ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆਪਣਾ ਵਧੀਆ? ਤੇ ਕਈ ਦਿਨ ਤੋਂ ਆਪਾਂ ਵਲੋਗ ਨਹੀਂ ਬਣਾਇਆ ਤੇ ਆਪਾਂ ਹੁਣ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੋਈ ਹੈ ਤੁਹਾਡੇ ਨਾਲ। ਆਪਾਂ ਦੋ ਚਾਰ ਗੱਲਾਂ ਵੀ ਸ਼ੇਅਰ ਕਰਾਂਗੇ ਨਾਲ ਨਾਲ। ਤੇ ਆਪਾਂ ਹੁਣ ਘਰੋਂ ਚੱਲ ਪਏ ਹਾਂ ਤੇ ਘਰੋਂ ਵਲੋਗ ਸਟਾਰਟ ਨਹੀਂ ਕੀਤਾ ਕਿਉਂਕਿ ਥੋੜ੍ਹਾ ਜਲਦੀ ਨਿਕਲੇ ਹਾਂ, ਸਵੇਰ ਦਾ ਟਾਈਮ ਆ। ਤੇ ਆਪਾਂ ਪਹੁੰਚ ਗਏ ਹਾਂ ਜੀ ਪਿੰਡ ਸਮਾਉਂ, ਜਿਹੜਾ ਤੁਸੀਂ ਸਾਰੇ ਜਾਣਦੇ ਹੋ ਵੀ ਇਹ ਪਾਲ ਸਿੰਘ ਗਿੱਧੇ ਤੇ ਭੰਗੜੇ ਦੇ ਕੋਚ ਆ, ਉਹਨਾਂ ਦਾ ਇੱਕ ਛੋਟਾ ਜਿਹਾ ਪਿੰਡ ਆ ਭਿੱਖੀ ਦੇ ਨਾਲ ਸਮਾਉਂ। ਤੇ ਆਪਾਂ ਹੁਣ ਪਹੁੰਚ ਗਏ ਹਾਂ ਸਮਾਉਂ ਤੇ ਆਪਾਂ ਥੋੜ੍ਹਾ ਜਲਦੀ ਘਰੋਂ ਚੱਲ ਗਏ ਸੀ ਤੇ ਆਪਾਂ ਘਰੋਂ ਤੁਰਨ ਲੱਗਿਆਂ ਵੀ ਕੋਈ ਵਲੋਗ ਨਹੀਂ ਬਣਾਇਆ। ਤੇ ਹੁਣ ਆਪਾਂ ਪਹੁੰਚ ਗਏ ਸਮਾਉਂ ਤੋਂ ਹੁੰਦੇ ਹੋਏ ਆਪਾਂ ਪਹੁੰਚ ਗਏ ਹਾਂ ਜੀ, ਇਹ ਹੈਗਾ ਜੀ ਅੱਗੇ ਆ ਗਿਆ ਧਨੌਲਾ ਤੇ ਇਹ ਧਨੌਲੇ ਦਾ ਹੈਗਾ ਜੀ ਬੱਸ ਸਟੈਂਡ। ਤੇ ਆਪਾਂ ਸਵੇਰੇ ਜਲਦੀ ਤੁਰਨ ਕਰਕੇ ਹੁਣ ਤੁਸੀਂ ਦੇਖੋ ਵੀ ਟਾਈਮ ਸੀ ਸਵੇਰ ਦਾ 7, 7:15 ਅਰਾਊਂਡ ਤੇ ਸਾਰੀਆਂ ਦੁਕਾਨਾਂ ਹਜੇ ਬੰਦ ਪਈਆਂ ਨੇ। ਤੇ ਆਪਾਂ ਅੱਜ ਕਿੱਥੇ ਜਾ ਰਹੇ ਹਾਂ ਇਹ ਵੀ ਆਪਾਂ ਤੁਹਾਨੂੰ ਅੱਗੇ ਚੱਲ ਕੇ ਦੱਸਦੇ ਹਾਂ। ਤੇ ਅਸੀਂ ਆਖਿਆ ਵੀ ਚਲੋ ਰਸਤੇ ਵਿੱਚ ਆਪਾਂ ਦੋ ਚਾਰ ਤੁਹਾਡੇ ਨਾਲ ਗੱਲਾਂ ਕਰਦੇ ਹਾਂ। ਤੇ ਉਸ ਤੋਂ ਬਾਅਦ ਧਨੌਲੇ ਤੋਂ ਬਾਅਦ ਹੁੰਦੇ ਹੋਏ ਆਪਾਂ ਬਾਈਪਾਸ ਨਿਕਲ ਗਏ ਸੀ ਲੁਧਿਆਣਾ, ਸੌਰੀ ਲੁਧਿਆਣਾ ਨਹੀਂ ਬਰਨਾਲਾ। ਤੇ ਇਹ ਆ ਬਰਨਾਲੇ ਦਾ ਬਾਈਪਾਸ। ਤੇ ਜੇ ਆਪਾਂ ਬੱਸ 'ਤੇ ਜਾਂਦੇ ਹਾਂ ਤਾਂ ਫਿਰ ਬੱਸ ਸਟੈਂਡ ਸਿਟੀ ਦੇ ਵਿੱਚ ਜਾਣਾ ਪੈਂਦਾ ਤੇ ਆਪਣੇ ਸਾਧਨ 'ਤੇ ਆਪਾਂ ਚੱਲਦੇ ਹਾਂ ਤੇ ਫਿਰ ਆਪਾਂ ਬਾਈਪਾਸ ਹੁੰਦੇ ਹੋਏ ਮਤਲਬ ਬਾਹਰ ਬਾਹਰ ਨਿਕਲ ਜਾਂਦੇ ਹਾਂ। ਤੇ ਇਹ ਹੈਗਾ ਬਾਈਪਾਸ ਤੋਂ ਪੁਲ। ਤੇ ਹੁਣ ਆਪਾਂ ਪੁਲ ਤੋਂ ਹੁੰਦੇ ਹੋਏ ਆਪਾਂ ਉਸ ਤੋਂ ਨੈਕਸਟ ਜਿਹੜਾ ਅੱਗੇ ਆ, ਬਰਨਾਲੇ ਤੋਂ ਅੱਗੇ ਆਊਗਾ ਜੀ ਸੰਘੇੜਾ। ਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਸੰਘੇੜੇ। ਤੇ ਤੁਸੀਂ ਹਿਸਾਬ ਲਾਈ ਜਾਂਦੇ ਹੋਵੋਗੇ ਵੇ ਤੋਂ, ਰਸਤੇ ਤੋਂ, ਜਿਨ੍ਹਾਂ ਨੂੰ ਪਤਾ ਇਸ ਏਰੀਏ ਦਾ ਹੈ ਨਾ, ਤੇ ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿੱਧਰ ਜਾ ਰਹੇ ਹਾਂ। ਤੇ ਉਸ ਤੋਂ ਬਾਅਦ ਇਹ ਆ ਗਿਆ ਜੀ ਮਹਿਲ ਕਲਾਂ, ਮਹਿਲ ਕਲਾਂ ਦਾ ਬੱਸ ਸਟਾਪ ਆ। ਤੇ ਮਹਿਲ ਕਲਾਂ ਤੋਂ ਬਾਅਦ ਹੁਣ ਆਪਾਂ ਕਿੱਥੇ ਜਾ ਰਹੇ ਹਾਂ? ਮਹਿਲ ਕਲਾਂ ਤੋਂ ਬਾਅਦ ਫਿਰ ਆਪਾਂ ਪਹੁੰਚ ਗਏ ਹਾਂ ਜੀ ਹੁਣ ਰਾਏਕੋਟ। ਤੇ ਬਟ ਆਪਾਂ ਅੱਜ ਰਾਏਕੋਟ ਨਹੀਂ, ਅੱਜ ਆਪਾਂ ਜਾਣਾ ਲੁਧਿਆਣਾ, ਲੁਧਿਆਣਾ ਸ਼ੋਪਿੰਗ ਕਰਨ ਜਾਣਾ ਆ। ਤੇ ਆਪਾਂ ਕਿਹਾ ਵੀ ਚਲੋ ਜਾਂਦੇ ਜਾਂਦੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਜਾਂਦੇ ਹਾਂ। ਤੇ ਇਹ ਹੈਗਾ ਜੀ ਰਾਏਕੋਟ ਦਾ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਟਾਹਲੀਆਣਾ ਸਾਹਿਬ। ਤੇ ਗੁਰਦੁਆਰਾ ਹੁੰਦੇ ਹੋਏ ਆਪਾਂ ਹੁਣ ਉੱਥੇ ਗੁਰਦੁਆਰੇ ਇੰਟਰ ਕਰਕੇ ਤੇ ਆਪਾਂ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਤੇ ਸੋਚਿਆ ਵੀ ਚਲੋ ਜਾਂਦੇ ਜਾਂਦੇ ਲੋਕ ਦੂਰੋਂ ਦੂਰੋਂ ਹੋ ਕੇ ਜਾਂਦੇ ਆ ਤੇ ਆਪਾਂ ਇੱਥੋਂ ਲੰਘਣਾ ਸੀ ਤੇ ਆਪਾਂ ਕਿਹਾ ਵੀ ਚਲੋ ਲੰਘਦੇ ਹੋਏ ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾ ਕੇ ਜਾਂਦੇ ਹਾਂ, ਸ਼ੁਕਰਾਨਾ ਕਰਕੇ ਜਾਂਦੇ ਹਾਂ ਮਾਲਕ ਸੱਚੇ ਪਾਤਸ਼ਾਹ ਦਾ। ਤੇ ਉੱਥੋਂ ਹੁੰਦੇ ਹੋਏ ਫਿਰ ਆਪਾਂ ਉੱਥੇ ਹੁਕਮਨਾਮਾ ਪੜ੍ਹਿਆ ਤੇ ਹੁਕਮਨਾਮਾ ਪੜ੍ਹ ਕੇ ਤੇ ਫਿਰ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਤੇ ਮੱਥਾ ਟੇਕਣ ਤੋਂ ਉਪਰੰਤ ਫਿਰ ਆਪਾਂ ਉੱਥੇ 5-10 ਮਿੰਟ ਆਪਾਂ ਉੱਥੇ ਬੈਠੇ ਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਲਈ ਤੇ ਉਸ ਤੋਂ ਬਾਅਦ ਫਿਰ ਆਪਾਂ ਉੱਥੋਂ ਵਾਪਸੀ ਕਰ ਲਈ। ਤੇ ਬਸ ਇੱਥੋਂ ਮੱਥਾ ਟੇਕ ਕੇ ਹੁਣ ਜਾਣਾ ਆਪਾਂ ਲੁਧਿਆਣੇ। ਜੇ ਠੀਕ ਲੱਗਿਆ ਤਾਂ ਤੁਹਾਨੂੰ ਜ਼ਰੂਰ ਉੱਥੇ ਆਪਾਂ ਜੇ ਵਲੋਗ ਦਾ ਹੋਇਆ ਤਾਂ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਕੁਛ। ਤੇ ਤੇ ਲੋ ਜੀ, ਲੁਧਿਆਣੇ ਪਹੁੰਚ ਕੇ ਆਪਾਂ ਕੋਈ ਵਲੋਗ ਨਹੀਂ ਬਣਾਇਆ, ਨਾ ਸ਼ਾਪਿੰਗ ਦਾ ਬਣਾਇਆ, ਕਿਉਂਕਿ ਆਪਾਂ ਵਾਪਸ ਆਉਣਾ ਸੀ ਤੇ ਟਾਈਮ ਬਹੁਤ ਘੱਟ ਸੀ। ਤੇ ਹੁਣ ਆਪਾਂ ਕਰ ਲਈ ਉੱਥੋਂ ਵਾਪਸੀ। ਤੇ ਸਨਸੈਟ ਦੇਖੋ, ਬਹੁਤ ਵਧੀਆ ਹੋ ਰਿਹਾ ਤੇ ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਘਰ। ਤੇ ਸੌਰੀ, ਆਪਾਂ ਕੋਈ ਵਲੋਗ ਨਹੀਂ ਬਣਾਇਆ।
ਹਾਂਜੀ,
ਬੁਲਬੁਲੇ ਦੇ ਦੋ।
ਕੀ ਦੇ ਦੋ?
ਬੁਲਬੁਲੇ।
ਉਹ ਕੀ ਹੁੰਦੇ ਆ?
ਬੈਲੂਨ।
ਬੈਲੂਨ। ਗਾਣਾ ਸੁਣਾਓ ਪਹਿਲਾਂ, ਫੇਰ ਦਊਂਗੀ। ਜਿਹੜਾ ਗਾਣਾ ਸੁਣਾਊਗਾ ਉਹਨੂੰ ਦਊਂਗੀ। ਚੱਲ ਗਾਣਾ ਸੁਣਾ। ਕਿਹੜਾ, ਕਿਹਦਾ ਗਾਣਾ ਸੁਣਾਏਗਾ?
ਉਹਦਾ ਗਾਣਾ ਹੀ ਨਹੀਂ ਆਉਂਦਾ।
ਕਿਉਂ? ਕਵਿਤਾ, ਤੂੰ ਸੁਣਾ ਫਿਰ, ਬੁਲਬੁਲੇ ਦਊਂਗੀ। ਦੱਸੋ, ਸੁਣਾਓ ਗਾਣਾ। ਹੈਂ? ਕਿਉਂ? ਬੁਲਬੁਲੇ ਲੈਣੇ ਆ? ਚਲੋ, ਉਹ ਪਈ, ਚੱਕੋ, ਚੱਕੋ, ਚੱਕੋ। ਚਲੋ, thank you ਨਹੀਂ ਕੀਤਾ?
Thank you ਮਾਸੀ, thank you ਮਾਸੀ। ਇਹ ਮੇਰੇ ਵਾਲਾ ਆ, ਤੇਰਾ ਔਰੇਂਜ ਨਹੀਂ, ਮੇਰਾ ਉਹ ਰੈੱਡ ਲੱਗਾ ਸੀ। ਮੇਰਾ।